ਅੱਜ ਪੰਜਾਬ ਦਾ ਜਿਹੜਾ ਬਜਟ ਹੈ, ਉਹਦੇ ਸੰਬੰਧੀ ਇੱਕ ਅਖਬਾਰਾਂ ਦੇ ਵਿੱਚ ਖਬਰ ਛਪੀ ਹੈ ਕਿ ਦਿੱਲੀ ਸਰਕਾਰ ਦੀ ਇੱਕ ਮੰਤਰੀ ਅਤਿਸ਼ੀ, ਉਹ ਆਪਣਾ ਮੀਟਿੰਗਾਂ ਲੈ ਰਹੀ ਆ ਪੰਜਾਬ ਸਰਕਾਰ ਦਾ ਬਜਟ ਤਿਆਰ ਕਰਨ ਲਈ। ਇਹ ਇੱਕ ਬੜਾ ਗੰਭੀਰ ਮਾਮਲਾ ਆ, ਕਿਉਂਕਿ ਜਦੋਂ ਕਿਸੇ ਵੀ ਸਟੇਟ ਦਾ ਬਜਟ, ਭਾਵੇਂ ਸਟੇਟ ਦਾ ਹੋਵੇ ਭਾਵੇਂ ਸੈਂਟਰ ਦਾ ਹੋਵੇ, ਇਹ ਬਜਟ ਇੱਕ ਸੀਕ੍ਰੇਟ ਡਾਕੂਮੈਂਟ ਹੁੰਦਾ ਹੈਗਾ, ਜਿਹਦੀ ਕਿਸੇ ਤਰ੍ਹਾਂ ਵੀ ਲੀਕੇਜ ਜਿਹੜੀ ਹੈਗੀ ਆ ਨਾਨ ਪਰਮਿਸਿਬਲ ਹੈ, ਆ ਨਾਨ ਪਾਰਡਨੇਬਲ, ਕੋਈ ਪਾਰਡਨ ਨਹੀਂ ਇਹਦੀ, ਆਪਣਾ ਇਹਦੀ ਮਾਫੀ ਨਹੀਂ ਹੈਗੀ। ਔਰ ਇਸ ਵਿਸ਼ੇ ਦੇ ਉੱਤੇ ਆਪਣਾ ਸਰਕਾਰਾਂ ਡਿੱਗਦੀਆਂ ਰਹੀਆਂ ਹੈਗੀਆਂ, ਜੇਕਰ ਜੇਕਰ ਉਹ ਲੀਕ ਹੋ ਜਾਏ ਕਿ ਜੀ ਕਿਸੇ ਦੇ ਨਾਲ ਸਹਿਮਤੀ ਹੋਈ ਜਾਂ ਕਿਸੇ ਨੇ ਬਿਆਨ ਦਿੱਤਾ ਹੈਗਾ। ਸੋ ਸਾਡੇ ਆਪਣਾ ਪੰਜਾਬ ਸਰਕਾਰ ਦਾ ਬਜਟ ਔਰ ਇੱਕ ਜਿਹੜਾ ਉਹ ਵਿਅਕਤੀ ਦੇ ਨਾਲ ਡਿਸਕਸ ਕੀਤਾ ਜਾ ਰਿਹਾ ਹੈਗਾ ਜਿਹਦਾ ਕੋਈ ਸੰਬੰਧ ਨਹੀਂ ਹੈਗਾ ਪੰਜਾਬ ਦੇ ਬਜਟ ਦੇ ਨਾਲ, ਪੰਜਾਬ ਸਰਕਾਰ ਨਾਲ। ਸੋ ਇਸ ਕਰਕੇ ਮੈਂ ਦੋ ਗੱਲਾਂ ਕਹਿਣੀਆਂ ਚਾਹੁੰਦਾ। ਇੱਕ ਤਾਂ ਇਹ ਵਾਇਲੇਸ਼ਨ ਹੈਗੀ ਆ ਜਿਹੜੀ ਸੀਕ੍ਰੇਸੀ ਐਕਟ ਦੀ ਤੇ ਬਜਟ ਦੀ ਜਿਹੜੀ ਆਪਣਾ ਸੀਕ੍ਰੇਸੀ ਦੀ। ਨੰਬਰ ਦੋ ਹੈਗੀ ਆ ਕਿ ਕੀ ਪੰਜਾਬ ਦੀ ਸਰਕਾਰ, ਪੰਜਾਬ ਦਾ ਪ੍ਰਸ਼ਾਸਨ ਇੰਨਾ ਇਨਕੰਪੀਟੈਂਟ ਹੈਗਾ ਕਿ ਉਹ ਆਪਣਾ ਬਜਟ ਖੁਦ ਨਹੀਂ ਤਿਆਰ ਕਰ ਸਕਦੇ? ਕਿ ਜਿਹੜਾ ਜਿਹੜਾ ਸਾਡਾ ਫਾਈਨਾਂਸ ਮਿਨਿਸਟਰ ਹੈ, ਕਿ ਉਹ ਸਿਰਫ ਨਾਂ ਦਾ ਹੀ ਫਾਈਨਾਂਸ ਮਿਨਿਸਟਰ ਹੈ ਜਾਂ ਉਹਦੇ ਪੱਲੇ ਵੀ ਕੁਝ ਹੈਗਾ ਆ? ਕਿ ਇਹ ਆਪਣਾ ਕਰ ਕੀ ਰਹੇ ਹੈਗੇ ਆ? ਪੰਜਾਬ ਦੀ ਨਮੋਸ਼ੀ ਹਰ ਜਗ੍ਹਾ ਕਰ ਰਹੇ ਹੈਗੇ ਆ ਪੰਜਾਬ ਸਰਕਾਰ। ਕਦੇ ਆਪਣਾ ਜਾ ਕੇ ਉਹਨਾਂ ਤੋਂ ਆਪਣਾ ਦੂਸਰੇ ਤਰ੍ਹਾਂ ਦੀਆਂ ਕੋਆਰਡੀਨੇਸ਼ਨ ਦੇ ਵਿੱਚ ਆਪਣਾ ਉਹਨਾਂ ਤੋਂ ਮਦਦ ਮੰਗ ਰਹੇ ਆ, ਗਾਈਡੈਂਸ ਲੈ ਰਹੇ ਆ ਕਿ ਪੰਜਾਬ ਦਿੱਲੀ ਦਾ ਪ੍ਰਸ਼ਾਸਨ ਕਿਹੋ ਜਿਹਾ ਹੈਗਾ। ਕਦੇ ਹੁਣ ਹੋਰ ਤਾਂ ਹੋਰ ਅੱਤ ਹੀ ਹੋ ਗਈ ਕਿ ਬਜਟ ਦੇ ਵਿੱਚ ਵੀ ਉਹਨਾਂ ਦੇ ਨਾਲ ਸ਼ੇਅਰ ਕਰ ਰਹੇ ਹੈਗੇ ਕਿ ਬਜਟ ਕਿਹੋ ਜਿਹਾ ਹੋਣਾ ਚਾਹੀਦਾ। ਭਾਈ ਜਿਹੜੀ ਆਪਣਾ ਭੁੱਲ ਗਏ ਹੈਗੇ ਆ, ਜਿਹਦੇ ਵਾਸਤੇ ਆਪਣਾ ਕੇਜਰੀਵਾਲ ਨੂੰ ਸਮਨਿੰਗ ਹੋ ਰਹੀ ਹੈ ਲਿਕਰ ਪਾਲਿਸੀ ਕਰਕੇ, ਉਹ ਪਾਲਿਸੀ ਜਿਹੜੀ ਹੈਗੀ ਆ ਉਹ ਪਾਲਿਸੀ ਜਿਹੜੀ ਹੈਗੀ ਆ ਉਹ ਹੈਗੀ ਆ ਕਿ ਆਪਣਾ ਸੈਂਕੜੇ ਕਰੋੜ ਰੁਪਈਆ ਗੋਆ ਇਲੈਕਸ਼ਨ ਦੇ ਵਿੱਚ ਡਾਇਵਰਟ ਕੀਤਾ ਗਿਆ ਹੈਗਾ। ਉਹ ਪਾਲਿਸੀ ਪੰਜਾਬ 'ਚ ਵੀ ਲਾਗੂ ਹੋਣੀ ਸੀ, ਰੋਕ ਲਈ ਗਈ। ਤੇ ਉਹੋ ਜਿਹਾ ਜੋ ਇਹ ਗੰਦ ਦਿੱਲੀ ਸਰਕਾਰ ਦਿੱਲੀ ਦੇ ਵਿੱਚ ਪਾ ਰਹੇ ਆ, ਉਹੀ ਗੰਦ ਇੱਥੇ ਪਾਉਣਾ ਚਾਹੁੰਦੇ ਹੈਗੇ ਆ। ਪੰਜਾਬ ਨੂੰ ਰੱਬ ਬਚਾਵੇ, ਇਹ ਤਾਂ ਇਹਨਾਂ ਦੇ ਮਤਲਬ ਪੱਲੇ ਤਾਂ ਕੁਝ ਹੈ ਨਹੀਂ ਲੱਗਦਾ। ਤੋ ਇਸ ਕਰਕੇ ਆਪਣਾ ਪੰਜਾਬ ਸਰਕਾਰ ਨੂੰ ਬੇਨਤੀ ਆ ਕਿ ਆਪਣਾ ਬਾਹਰਲੇ ਆਪਣਾ ਸਾਡੀ ਜਿਹੜੀ ਬਿਊਰੋਕ੍ਰੇਸੀ ਹੈ ਕੰਪੀਟੈਂਟ ਹੈ, ਸਾਡੇ ਜਿਹੜੇ ਆਪਣੇ ਮੰਤਰੀ ਹੈਗੇ ਆ ਉਹਨਾਂ ਨੂੰ ਥੋੜਾ ਜਿਹਾ ਬਿਊਰੋਕ੍ਰੇਸੀ ਤੇ ਭਰੋਸਾ ਰੱਖਣਾ ਚਾਹੀਦਾ, ਉਹਨਾਂ ਦੇ ਨਾਲ ਸਲਾਹ ਮਸ਼ਵਰਾ ਕਰਕੇ ਉਹਨਾਂ ਨੂੰ ਗਾਈਡ ਕਰਨਾ ਚਾਹੀਦਾ ਹੈਗਾ ਜਿੱਥੇ ਲੋੜ ਹੈਗੀ ਆ, ਨਹੀਂ ਤਾਂ ਉਹ ਕੰਪੀਟੈਂਟ ਹੈਗੇ ਆ। ਇਹੋ ਜਿਹੇ ਵਾਅਦੇ ਨਾ ਕਰੇ ਸਰਕਾਰ ਜਿਹੜੇ ਫੁੱਲਫਿਲ ਨਹੀਂ ਹੋ ਸਕਦੇ। ਜਿਹੜੀ ਫਾਈਨੈਂਸ਼ੀਅਲ ਮੈਨੇਜਮੈਂਟ ਹੈਗੀ ਆ ਇਹ ਇਹਨਾਂ ਦੇ ਵੱਸ ਦੀ ਨਹੀਂ ਹੈਗੀ। ਇਹਨਾਂ ਦਾ ਸੱਤਰ ਹਜ਼ਾਰ ਕਰੋੜ ਰੁਪਏ ਦਾ ਜਿਹੜਾ ਕਰਜ਼ਾ ਆ ਉਹ ਜਿਹੜਾ ਉਹਨੂੰ ਵਾਪਸ ਕਰਨ ਦਾ ਜਾਂ ਉਹਨੂੰ ਉਤਾਰਨ ਦਾ ਹੀਲਾ ਸੋਚਣਾ ਚਾਹੀਦਾ ਹੈਗਾ, ਨਾ ਕਿ ਆਪਣਾ ਸਬਜ਼ ਬਾਗ ਦਿਖਾ ਕੇ ਤੇ ਲੋਕਾਂ ਤੋਂ ਆਪਣਾ ਵਾਹਵਾ ਲੁੱਟ ਕੇ, ਜਿੱਦਾਂ ਇਹਨਾਂ ਨੇ ਪਠਾਨਕੋਟ ਕੀਤਾ ਮੁੱਖ ਮੰਤਰੀ ਜੀ ਨੇ, ਇਸ ਤਰ੍ਹਾਂ ਦੇ ਸਬਜ਼ ਬਾਗ ਦੇ ਨਾਲ ਜਾਂ ਇਸ ਤਰ੍ਹਾਂ ਦੇ ਫੋਕੇ ਫਾਇਰ ਕਰਨ ਦੇ ਨਾਲ ਪੰਜਾਬ ਦਾ ਭਲਾ ਹੋਣ ਵਾਲਾ ਨਹੀਂ ਹੈਗਾ। ਸੋ ਇਸ ਕਰਕੇ ਆਪਣਾ ਮੈਂ ਬੇਨਤੀ ਕਰਨਾ ਚਾਹਨਾ ਕਿ ਆਤਿਸ਼ੀ ਜੀ ਨੂੰ ਬੇਨਤੀ ਕੀਤੀ ਜਾਵੇ ਕਿ ਤੂੰ ਦਿੱਲੀ ਦਿੱਲੀ ਆਪਣਾ ਮਹਿਕਮਾ ਸੰਭਾਲ ਜਾ ਕੇ, ਉਹਦੀ ਕੋਈ ਲੋੜ ਨਹੀਂ ਹੈਗੀ। ਸਾਡੇ ਪੰਜਾਬ ਦੇ ਵਿੱਚ ਬਥੇਰੇ ਬਿਊਰੋਕਰੈਟ ਇਹੋ ਜਿਹੇ ਹੈਗੇ ਆ। ਦੂਜੀਆਂ ਆਲ ਪਾਰਟੀ ਦੀ ਮੀਟਿੰਗ ਬੁਲਾ ਲਓ ਜੇ ਤੁਹਾਨੂੰ ਨਹੀਂ ਸਮਝ ਲੱਗਦੀ। ਦੂਜੇ ਦੇ ਆਪਣੇ ਆਪਣਾ ਅਕਾਲੀਆਂ ਦੇ ਵਿੱਚ, ਕਾਂਗਰਸ ਦੇ ਵਿੱਚ, ਭਾਜਪਾ ਦੇ ਵਿੱਚ ਬਹੁਤ ਸਾਰੇ ਸਿਆਣੇ ਬੰਦੇ ਆ, ਵੈਲ ਵਿਸ਼ਰ ਹੈ ਪੰਜਾਬ ਦੇ, ਜਿਹੜੇ ਕਿ ਉਹਨਾਂ ਨੂੰ ਗਾਈਡ ਕਰ ਸਕਦੇ ਆ ਕੀ ਕਰਨਾ ਚਾਹੀਦਾ। ਦਿੱਲੀ ਤੋਂ ਕਿਉਂ ਲੈ ਕੇ ਆ ਰਹੇ ਆ ਲੋਕਾਂ ਨੂੰ? ਇਸ ਕਰਕੇ ਆਪਣਾ ਇਹ ਇੱਕ ਬੜਾ ਗੰਭੀਰ ਕੋਤਾਹੀ ਹੈ ਪੰਜਾਬ ਸਰਕਾਰ ਦੀ, ਜਿਹਦੇ ਵਾਸਤੇ ਪੰਜਾਬ ਸਰਕਾਰ ਨੂੰ ਮਾਫੀ ਮੰਗਣੀ ਚਾਹੀਦੀ ਹੈ।